ਬਹੁਤ ਹੀ ਸਤਿਕਾਰਯੋਗ ਇਸ ਇੰਸਟੀਚਿਊਟ ਦੇ ਚੇਅਰਮੈਨ ਸਾਹਿਬ ਸ਼੍ਰੀਮਾਨ ਇੰਦਰ ਸੇਖੜੀ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਚੀਫ ਗੈਸਟ ਦੇ ਤੌਰ ਤੇ ਸਾਨੂੰ ਆਸ਼ੀਰਵਾਦ ਦੇਣ ਆਏ ਸ਼੍ਰੀਮਾਨ ਦਵਿੰਦਰ ਭਨੋੜ ਜੀ, ਜੱਜਸ ਦੇ ਤੌਰ ਤੇ ਆਰਾ ਬਾਵਾ ਡੀਏਵੀ ਕਾਲਜ ਫਾਰ ਗਰਲਸ ਤੋਂ ਪ੍ਰੋਫੈਸਰ ਰੀਤੂ ਜੀ, ਡਿਪਟੀ ਡਾਇਰੈਕਟਰ ਹੈਲਥ ਡਿਪਾਰਟਮੈਂਟ ਤੋਂ ਰਿਟਾਇਰਡ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਡਾਕਟਰ ਸੰਜੀਵ ਭੱਲਾ ਜੀ ਔਰ ਇਹਨਾਂ ਦੇ ਨਾਲ ਐਸਐਲ ਬਾਵਾ ਡੀਏਵੀ ਕਾਲਜ ਤੋਂ ਰਿਟਾਇਰ ਹੋਏ ਪ੍ਰੋਫੈਸਰ ਅਨਿਲ ਗੁਪਤਾ ਜੀ, ਇਹਨਾਂ ਦੇ ਨਾਲ ਪ੍ਰੇਮ ਜੀ, ਸਹਾਰਾ ਕਲੱਬ ਔਰ ਡਾਕਟਰ ਭਾਗੋਵਾਲੀਆ ਜੀ ਦੀ ਟੀਮ, ਡਾਕਟਰ ਭਾਗੋਵਾਲੀਆ ਜੀ ਐਜ ਏ ਗੈਸਟ ਸਾਡੇ ਵਿੱਚ ਆਏ ਨੇ। ਅਸੀਂ ਆਪਣੇ ਵੱਲੋਂ, ਯਾਨੀ ਕਿ ਪਰਿਆਵਰਨ ਸੰਰਕਸ਼ਣ ਗਤੀਵਿਧੀ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਵਾਗਤ ਵੀ ਕਰਦੇ ਹਾਂ। ਅੱਜ ਦਾ ਜਿਹੜਾ ਮਕਸਦ ਹੈ ਇਸ ਪ੍ਰੋਗਰਾਮ ਦਾ, ਆਪਾਂ ਨੇ ਸੋਚਿਆ ਕਿ ਕਿਉਂ ਨਾ ਬੱਚਿਆਂ ਦੇ ਮਾਧਿਅਮ ਦੇ ਨਾਲ ਆਮ ਪਬਲਿਕ ਤੱਕ ਪਰਿਆਵਰਨ ਦੀ ਗੱਲ ਨੂੰ ਪਹੁੰਚਾਉਣ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਏ। ਤੋ ਸਭ ਤੋਂ ਵੱਡੀ ਜਿਹੜੀ ਸਮੱਸਿਆ ਸਾਡੇ ਬਟਾਲੇ ਦੇ ਵਿੱਚ ਇਸ ਵੇਲੇ ਆਉਂਦੀ ਹੈ ਸਾਨੂੰ ਸਾਰਿਆਂ ਨੂੰ, ਉਹ ਸਮੱਸਿਆ ਸਰਕਾਰਾਂ ਬਦਲਦੀਆਂ ਰਹੀਆਂ। ਲਗਭਗ ਆਜ਼ਾਦੀ ਤੋਂ ਬਾਅਦ ਦਾ ਜਿਹੜਾ ਸਮਾਂ ਸੀ, ਜਦੋਂ ਮਿਊਨਿਸਪੈਲਿਟੀ ਤੋਂ ਲੈ ਕੇ ਕਾਰਪੋਰੇਸ਼ਨ ਤੱਕ ਬਦਲਾਅ ਨੂੰ ਅਸੀਂ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ, ਪਰ ਇੱਕ ਬਦਲਾਅ ਜਿਹੜਾ ਹੈ, ਉਹ ਅੱਜ ਵੀ ਨਹੀਂ ਹੋਇਆ ਬਟਾਲੇ, ਉਹ ਹੈ ਕੂੜੇ ਦੇ ਢੇਰਾਂ ਵਾਲਾ ਬਦਲਾਅ, ਵੇਸਟ ਦਾ ਬਦਲਾਅ। ਉਹ ਜਿਉਂ ਦਾ ਤਿਉਂ ਉਦਾਂ ਹੀ ਸਾਡੇ ਸ਼ਹਿਰ ਦੀ ਸੁੰਦਰਤਾ ਜਿਹੜੀ ਏ, ਇਤਿਹਾਸਕ ਜਿਹੜੀ ਸਾਡੀ ਪਹਿਚਾਣ ਹੈ, ਜਿਹੜੀ ਸਾਡੀ ਰਾਜਨੀਤਿਕ ਤੌਰ ਤੇ ਵੀ ਚੰਗੀ ਪਹਿਚਾਣ ਰੱਖਦੀ ਏ, ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਸਾਹਿਤ ਦਾ ਖੇਤਰ ਏ, ਇੰਡਸਟਰੀ ਦਾ ਖੇਤਰ ਏ, ਉਹਦੇ ਵਿੱਚ ਵੀ ਸਾਡਾ ਸ਼ਹਿਰ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਰੱਖਦਾ ਹੈ। ਪਰ ਬਦਕਿਸਮਤੀ ਏ, ਬੜੇ ਬੜੇ ਵੱਡੇ ਧਨਾਢ ਰਾਜਨੀਤਿਕ ਆਏ ਚਲੇ ਗਏ, ਪਰ ਸਮੱਸਿਆ ਜਿਹੜੀ ਵੇਸਟੇਜ ਦੀ ਹੈ ਸ਼ਹਿਰ ਦੀ, ਉਹ ਜਿਉਂ ਦੀ ਤਿਉਂ ਹੈ। ਅੱਜ ਦਾ ਜਿਹੜਾ ਪਹਿਲਾ ਮਕਸਦ ਸੀ ਸਾਡਾ ਕਿ ਵੇਸਟ ਦੇ ਉੱਤੇ ਸਲੋਗਨ ਰਾਈਟਿੰਗ, ਕੰਟੈਂਟ ਜਨਰੇਸ਼ਨ ਦਾ ਜਿਹੜਾ ਟੌਪਿਕ ਹੈ ਬੱਚਿਆਂ ਦੇ ਵਿੱਚ ਉਹ ਦਿੱਤਾ ਜਾਏ ਔਰ ਬੱਚੇ ਹੀ ਇਸ ਸਮਾਜ ਨੂੰ ਇੱਕ ਸੇਧ ਦੇਣ ਦਾ ਕੰਮ ਕਰਨ। ਆਪਾਂ ਨੇ ਸਾਡੀ ਡਿਊਟੀਆਂ ਕੀ ਨੇ, ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਵੇਸਟੇਜ ਦੇ ਉੱਤੇ, ਔਰ ਖਾਸ ਕਰਕੇ ਘਰਾਂ ਦੇ ਅੰਦਰ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਨੇ ਜਿਹਦਾ ਆਪਾਂ ਸਾਰੇ ਧਿਆਨ ਨਹੀਂ ਰੱਖਦੇ, ਐਨਰਜੀ ਯਾਨੀ ਕਿ ਬਿਜਲੀ ਦੀ ਬਚਾਅ ਕਿੱਦਾਂ ਕਰ ਸਕਦੇ ਆ, ਪਾਣੀ ਦਾ ਬਚਾਅ ਕਿੱਦਾਂ ਕਰ ਸਕਦੇ ਆ, ਵੇਸਟੇਜ ਘਰਾਂ ਦੀ ਹੈ, ਉਹਨੂੰ ਵੇਸਟੇਜ ਨਾ ਸਮਝ ਕੇ ਉਹਦੇ ਤੋਂ ਆਪਾਂ ਨੇ ਖਾਦ ਬਣਾਉਣੀ ਔਰ ਇਹਦੇ ਨਾਲ ਨਾਲ ਆਪਾਂ ਨੇ ਬਾਇਓ ਐਂਜ਼ਾਈਮ ਘਰ ਦੇ ਅੰਦਰ ਬਣਾ ਸਕਦੇ ਹਾਂ। ਉਹ ਕਿੱਦਾਂ ਬਣਾ ਸਕਦੇ ਹਾਂ, ਲੋਕਾਂ ਦੇ ਵਿੱਚ ਇਹ ਜਿਹੜੀ ਸੋਚ ਹੈ ਉਹ ਕਿੱਦਾਂ ਡਿਵੈਲਪ ਕੀਤੀ ਜਾਏ। ਤੋ ਪਰਿਆਵਰਨ ਸੰਰਕਸ਼ਣ ਗਤੀਵਿਧੀ ਪੂਰੇ ਭਾਰਤ ਦੇ ਅੰਦਰ ਇਹਨਾਂ ਸਾਰੇ ਵਿਸ਼ਿਆਂ ਨੂੰ ਹੀ ਲੈ ਕੇ ਲਗਾਤਾਰ ਕੰਮ ਕਰਦੀ ਹੈ। ਆਪਾਂ ਫ੍ਰੀ ਆਫ ਕਾਸਟ, ਬਿਨਾਂ ਕਿਸੇ ਲਾਗਤ ਤੋਂ ਕਿਸੇ ਵੀ ਸਕੂਲ ਕਾਲਜ ਜਾ ਕੇ, ਇੱਕ ਨਵਾਂ ਪ੍ਰੋਗਰਾਮ ਹੈ ਸਾਡਾ ਪਰਿਆਵਰਨ ਪਾਠਸ਼ਾਲਾ। ਉਸ ਪ੍ਰੋਗਰਾਮ ਦੇ ਵਿੱਚ ਆਪਾਂ ਨੇ ਲਗਭਗ ਤਿੰਨ ਘੰਟੇ ਦੀ ਇੱਕ ਵਰਕਸ਼ਾਪ ਲਗਾਈ ਦੀ ਹੈ। ਉਸ ਵਰਕਸ਼ਾਪ ਆਰਾ ਬਾਬਾ ਦੇ ਮੈਡਮ ਬੈਠੇ ਆ, ਇਹਨਾਂ ਦੀ ਹੈਲਪ ਦੇ ਨਾਲ ਬੜੀ ਅੱਛੀ ਵਰਕਸ਼ਾਪ ਮੇਰਾ ਖਿਆਲ ਮਹੀਨਾ ਕੁ ਪਹਿਲਾਂ ਕੀਤੀ ਉੱਥੇ। ਤੇ ਆਪਾਂ ਕੋਈ ਅੱਛੇ ਇਨਵਾਇਰਮੈਂਟਲਿਸਟ ਉਹਦੇ ਚ ਬੁਲਾਉਂਦੇ ਆ ਔਰ ਕੋਈ ਦੋ ਇਨਵਾਇਰਮੈਂਟ ਦੇ ਟੌਪਿਕ ਲੈ ਕੇ ਉਹਨਾਂ ਦੇ ਉੱਤੇ ਜਿਹੜਾ ਵਿਦਿਆਰਥੀ ਨੇ, ਜਿਹੜੇ ਅ, ਸਾਡੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਟ੍ਰੇਨਿੰਗ ਦਾ ਵੀ ਪ੍ਰੋਗਰਾਮ ਆਪਾਂ ਅ, ਕਰਦੇ ਆ। ਔਰ ਸਾਡੇ ਦੇ ਨਾਲ ਜਿਹੜਾ ਪੰਜਾਬ ਦੇ ਅੰਦਰ ਜਿਹੜੀ ਸਥਿਤੀ ਹੈ ਸਾਡੀ, ਸਾਡੇ ਅ, ਪੰਜਾਬ ਦੇ ਅੰਦਰ ਇੱਕ ਐਗਰੀਕਲਚਰ ਯੂਨੀਵਰਸਿਟੀ ਹੈ, ਪੰਜਾਬ agriculture university Ludhiana, world famous university ਹੈ ਐਗਰੀਕਲਚਰ ਦੀ। ਉਥੋਂ ਦੇ ਲਗਭਗ ਪੰਜ ਸਾਇੰਟਿਸਟ ਨੇ ਜਿਹੜੇ ਸਾਡੀ ਗਤੀਵਿਧੀ ਦੇ ਨਾਲ, ਯਾਨੀ ਕਿ ਪਰਿਆਵਰਨ ਸੰਰਕਸ਼ਣ ਗਤੀਵਿਧੀ ਦੇ ਨਾਲ ਜੁੜੇ ਹੋਏ ਨੇ। ਸਮੇਂ-ਸਮੇਂ ਤੇ ਉਹ ਤੁਹਾਡੇ ਬੁਲਾਵੇ ਤੇ ਤੁਹਾਡੇ ਸਕੂਲ ਜਾਂ ਕਾਲਜ ਦੇ ਅੰਦਰ ਵੀ ਆ ਸਕਦੇ ਨੇ। ਅਸੀਂ ਜ਼ਿਆਦਾ ਕੋਈ ਸੰਖਿਆ, ਜ਼ਿਆਦਾ ਕੋਈ ਖਰਚਾ ਵੀ ਨਹੀਂ ਕਰਵਾਉਂਦੇ। ਆਪਾਂ ਨੇ ਕੇਵਲ ਮਾਤਰ ਸਕੂਲ ਜਾਂ ਕਾਲਜ ਨੂੰ ਕਿਹਾ ਕਿ ਤੁਸੀਂ ਪੰਜਾਹ ਸਟੂਡੈਂਟ ਵੀ ਸਾਨੂੰ ਦੇ ਦਿੰਦੇ ਹੋ, ਉਹਨਾਂ ਨੂੰ ਟ੍ਰੇਨਿੰਗ ਦੇਣ ਦਾ ਕੰਮ ਸਾਡਾ ਹੈ ਔਰ ਆਪਾਂ ਉੱਥੇ ਵਰਕਸ਼ਾਪ ਜਿਹੜੀ ਉਹ ਕਰਨ ਦੇ ਲਈ ਤਿਆਰ ਹਾਂ। ਅੱਜ ਅਸੀਂ ਦੇਖ ਰਹੇ ਸੀ, ਸਾਡੇ ਜੱਜਸ ਸਾਹਿਬਾਨ ਨੇ ਡਿਸੀਜਨ ਵੀ ਲਿਆ ਕਿ ਕਿਹੜੇ ਕਿਹੜੇ ਵਿਦਿਆਰਥੀ ਜਿਹੜੇ ਨੇ, ਸਟੂਡੈਂਟ ਨੇ, ਉਹਨਾਂ ਨੇ ਆਪਣੇ ਆਪਣੇ ਵਿਸ਼ਿਆਂ ਦੇ ਉੱਤੇ, ਕਈਆਂ ਨੇ ਚਾਰਟ ਮੇਕਿੰਗ ਦਾ ਬੜਾ ਅੱਛਾ ਉਹ ਡਰਾਇੰਗ ਵਗੈਰਾ ਕੀਤੀ, ਉਹ ਕਈਆਂ ਨੇ ਸਲੋਗਨ ਸਲੋਗਨ ਰਾਈਟਿੰਗ ਦੇ ਉੱਤੇ ਬੜਾ ਅੱਛਾ ਲਿਖਿਆ, ਕੰਟੈਂਟ ਰਾਈਟਿੰਗ ਦੇ ਉੱਤੇ ਵੀ ਮੈਂ ਦੇਖ ਰਿਹਾ ਸੀ ਬੱਚੇ ਨੇ ਐਡਾ ਸੋਹਣਾ ਲਿਖਿਆ ਹੈ। ਔਰ ਇਹ ਜਿਹੜੀ ਚੀਜ਼ ਹੈ ਲੋਕਾਂ ਤੱਕ ਜਾਏ, ਸਾਡੇ ਪਰਿਵਾਰਾਂ ਤੱਕ ਜਾਏ। ਔਰ ਖਾਸ ਕਰਕੇ ਜਿੰਨੇ ਕੁ ਬੱਚੇ ਇੱਥੇ ਬੈਠੇ ਹੋ, ਇੱਕ ਹੁਣੇ ਵਿਦਿਆਰਥੀ ਨਾਲ ਗੱਲ ਹੋਈ, ਸਟੂਡੈਂਟ ਨਾਲ, ਤੇ ਇਹੀ ਗੱਲ ਹੋਈ ਕਿ ਆਪਾਂ ਨੇ ਵੇਸਟ ਦੀ ਗੱਲ ਕਰਨ ਆਏ ਆ। ਅਸਲ ਵਿੱਚ ਵੇਸਟ ਜਿਹੜੀ ਹੈ ਉਹਨੂੰ ਅਸੀਂ ਸੋਨੇ ਦੇ ਰੂਪ ਵਿੱਚ ਬਦਲ ਸਕਦੇ ਹਾਂ। ਘਰ ਦੇ ਅੰਦਰ ਜਿਹੜਾ ਵੀ ਕਚਰਾ ਆਉਂਦਾ, ਉਹਨੂੰ ਕਚਰਾ ਨਾ ਸਮਝੀਏ, ਉਹਨੂੰ ਉਪਯੋਗੀ ਸਮਝੀਏ। ਉਹਦਾ ਉਪਯੋਗ, ਉਹਦੀ ਵਰਤੋਂ ਕਿੱਥੇ ਕੀਤੀ ਜਾ ਸਕਦੀ ਹੈ, ਜੇ ਆਪਾਂ ਇਹ ਸਮਝ ਲੈਂਦੇ ਹਾਂ ਤਾਂ ਇਹਦੇ ਨਾਲ ਸਮਾਜ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹਦਾ ਹੱਲ ਹੋ ਸਕਦਾ ਹੈ। ਸਾਨੂੰ ਪਤਾ ਹੈ ਕਿ ਸਾਡਾ ਸ਼ਹਿਰ ਬੜੀ ਵਾਰੀ, ਸਾਡੇ ਜਿਹੜੇ ਇਲਾਕੇ ਨੇ, ਜਿਵੇਂ ਕੈਂਪ ਹੈ, ਤੇ ਉਥੋਂ ਡਾਇਰੀਆ ਵਗੈਰਾ ਫੈਲਿਆ ਸੀ। ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨੂੰ ਪਤਾ ਹੈ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਉਹਦੇ ਤੋਂ ਬਾਅਦ ਆਪਾਂ ਨੇ ਕਰੋਨਾ ਦਾ ਸਾਹਮਣਾ ਕੀਤਾ, ਪੂਰੀ ਦੁਨੀਆ ਨੇ ਕੀਤਾ। ਤੇ ਕਰੋਨਾ ਦਾ ਜਦੋਂ ਮੂਲ ਜਿਹੜੀ ਸਮੱਸਿਆ, ਜਿਹੜਾ ਇਹਦਾ ਕਾਰਨ ਸੀ, ਉਹ ਕਿਸ ਵਜ੍ਹਾ ਕਰਕੇ ਹੋਇਆ, ਸਾਰਿਆਂ ਨੂੰ ਪਤਾ ਹੈ। ਇਨਵਾਇਰਨਮੈਂਟ ਦਾ ਆਪਾਂ ਨੇ ਧਿਆਨ ਨਹੀਂ ਰੱਖਿਆ, ਗਲੋਬਲ ਵਾਰਮਿੰਗ ਕੀਤੀ, ਆਪਾਂ ਸਾਰੇ ਇਹਦੇ ਲਈ ਦੋਸ਼ੀ ਹਾਂ।
ਤੇ ਜੇ ਆਪਾਂ ਇਸੇ ਤਰ੍ਹਾਂ ਹੀ ਅੱਗੇ ਵਧਦੇ ਰਹੇ, ਕਰਦੇ ਰਹੇ, ਤੇ ਆਉਣ ਵਾਲੇ ਸਮੇਂ ਦੇ ਅੰਦਰ ਸਾਡੀਆਂ ਜ਼ਿੰਦਗੀਆਂ ਜਿਹੜੀਆਂ, ਉਹਨਾਂ ਨੂੰ ਵੀ ਖਤਰਾ ਹੋ ਜਾਣਾ ਹੈ। ਇਸ ਦੀ ਉਦਾਹਰਨ ਜਿਹੜੀ ਹੈ, ਸਾਨੂੰ ਸਾਰਿਆਂ ਨੂੰ ਕਰੋਨਾ ਦੇ ਅੰਦਰ ਭਰਪੂਰ ਮਿਲੀ ਹੈ। ਸਾਨੂੰ ਉਹਦਾ ਖਮਿਆਜਾ, ਨੁਕਸਾਨ ਜਿਹੜਾ ਸਾਰਿਆਂ ਨੂੰ ਉਠਾਉਣਾ ਪਿਆ। ਮੈਂ ਸਟੂਡੈਂਟਸ ਨੂੰ ਖਾਸ ਕਰਕੇ ਬੇਨਤੀ ਕਰਾਂਗਾ, ਟੀਚਰਸ ਆਏ ਨੇ ਨਾਲ, ਉਹਨਾਂ ਦੇ ਮਾਧਿਅਮ ਦੇ ਨਾਲ ਇਹ ਵਿਚਾਰ ਹਰ ਬੱਚੇ ਤੱਕ ਜਾਣਾ ਚਾਹੀਦਾ ਹੈ ਕਿ ਆਪਾਂ ਸਾਰਿਆਂ ਨੇ ਪਹਿਲੀ ਗੱਲ ਤੇ ਘਰ ਦੇ ਅੰਦਰ ਸਿੰਗਲ ਯੂਜ਼ ਪਲਾਸਟਿਕ ਆਏ ਨਾ। ਬਾਜ਼ਾਰ ਦੇ ਅੰਦਰ ਜਦੋਂ ਵੀ ਜਾਓ, ਤੁਹਾਡੇ ਸਕੂਟਰ ਦੇ ਅੰਦਰ, ਤੁਹਾਡੀ ਗੱਡੀ ਦੇ ਅੰਦਰ, ਤੁਹਾਡੇ ਸਾਈਕਲ ਦੀ ਟੋਕਰੀ ਦੇ ਅੰਦਰ ਇੱਕ ਕੱਪੜੇ ਦਾ ਥੈਲਾ ਹੋਵੇ। ਕੋਈ ਵੀ ਸਮਾਨ ਲੈਣਾ ਹੈ ਤੇ ਦੁਕਾਨਦਾਰ ਨੂੰ ਦੂਰੋਂ ਕਹਿ ਦਿਓ ਕਿ ਮੈਨੂੰ ਲਿਫਾਫਾ ਨਹੀਂ ਚਾਹੀਦਾ, ਮੇਰੇ ਥੈਲੇ 'ਚ ਸਮਾਨ ਪਾ ਦਿਓ। ਤੁਹਾਡੀ ਪਹਿਚਾਣ ਬਣ ਜਾਣੀ ਚਾਹੀਦੀ ਹੈ ਕਿ ਥੈਲੇ ਵਾਲੇ ਨੇ, ਇਹਨਾਂ ਨੇ ਸਾਡੇ ਕੋਲੋਂ ਲਿਫਾਫਾ ਨਹੀਂ ਲੈਣਾ। ਜੇ ਲਿਫਾਫਾ ਆਏਗਾ ਨਾ ਤੇ ਕੂੜੇ ਦੇ ਢੇਰ ਤੇ ਕਿੱਦਾਂ ਜਾਏਗਾ? ਪਹਿਲੀ ਗੱਲ। ਦੂਸਰਾ, ਜਿਹੜੇ ਸਬਜ਼ੀਆਂ ਔਰ ਫਲਾਂ ਦੇ ਛਿਲਕੇ ਨੇ, ਜਦੋਂ ਪਿਆਜ਼, ਆਲੂ, ਕੁਝ ਗੋਭੀ ਵਗੈਰਾ ਬਾਜ਼ਾਰ ਤੋਂ ਖਰੀਦਨੇ ਆ ਤੇ ਉਹਨੂੰ ਗੋਭੀ ਕਹਿ ਕੇ ਖਰੀਦਨੇ ਆ, ਤੇ ਗੋਭੀ ਦੇ ਨਾਲੋਂ ਜਦੋਂ ਪੱਤੇ ਅਲੱਗ ਕਰ ਦਿੰਦੇ ਆ ਤੇ ਉਹ ਵੇਸਟੇਜ ਕਿੱਦਾਂ ਹੋ ਗਈ ਭਲਾ? ਉਹ ਵੀ ਤਾਂ ਗੋਭੀ ਦਾ ਹਿੱਸਾ ਹੈ। ਸਾਡੇ ਹੱਥ, ਪੈਰ, ਜੇ ਉਹ ਜੋ ਵੀ ਉਂਗਲਾਂ ਨੇ, ਸਾਡੇ ਸਰੀਰ ਦਾ ਅੰਗ ਹੈ, ਤੇ ਜੇ ਇਹਦੇ ਨਾਲ ਕੱਟੀ ਜਾਏਗੀ, ਕਿ ਉਹ ਕੱਟੀ ਚੀਜ਼ ਉਹਨੂੰ ਉਂਗਲੀ ਨਹੀਂ ਕਵਾਂਗੇ? ਸੋ ਕਿਰਪਾ ਕਰਕੇ ਆਪਣੀ ਜਿਹੜੀ ਸੋਚ ਹੈ, ਆਪਾਂ ਸਾਰੇ ਬਦਲੀਏ। ਜਿਹੜੇ ਛਿਲਕੇ ਨੇ ਸਬਜ਼ੀਆਂ ਜਾਂ ਫਰੂਟਸ ਦੇ, ਉਹ ਲਾਹੇਵੰਦ ਨੇ ਤੁਹਾਡੇ ਪੌਦਿਆਂ ਦੇ ਲਈ, ਉਹਨਾਂ ਦੀ ਖਾਦ ਬਣ ਸਕਦੀ ਏ, ਬਾਇਓ ਐਂਜ਼ਾਈਮ ਬਣ ਸਕਦੇ ਹੈ। ਤੁਸੀਂ ਟਾਈਲਸ ਨੂੰ ਸਾਫ਼ ਕਰਨਾ ਹੈ, ਸ਼ੀਸ਼ੇ ਨੂੰ ਸਾਫ਼ ਕਰਨਾ ਹੈ, ਬਾਥਰੂਮ ਨੂੰ ਸਾਫ਼ ਸਾਫ਼ ਕਰਨਾ ਹੈ, ਫਲੱਸ਼ ਨੂੰ ਸਾਫ਼ ਕਰਨਾ ਹੈ, ਤੇ ਘਰਾਂ ਦੇ ਅੰਦਰ ਸੱਤ ਅੱਠ ਰੁਪਏ ਲੀਟਰ ਦੇ ਹਿਸਾਬ ਨਾਲ ਬਾਇਓ ਐਂਜ਼ਾਈਮ ਤਿਆਰ ਹੋ ਸਕਦੀ ਏ, ਛਿਲਕਿਆਂ ਤੋਂ, ਵੇਸਟੇਜ ਤੋਂ ਤਿਆਰ ਹੋ ਸਕਦੀ ਏ। ਇਹਦੀ ਟ੍ਰੇਨਿੰਗ ਦੇ ਲਈ ਸਾਡੇ ਨਾਲ ਸੰਪਰਕ ਕਰੋ। ਜਦੋਂ ਵੀ ਤੁਸੀਂ ਸਾਨੂੰ ਆਪਣੇ ਸਕੂਲ ਕਾਲਜ 'ਚ ਬੁਲਾਓਗੇ, ਆਪਾਂ ਇਹਦੇ ਐਕਸਪਰਟ ਬੁਲਾਵਾਂਗੇ ਔਰ ਉਹ ਤੁਹਾਨੂੰ ਬਾਇਓ ਐਂਜ਼ਾਈਮ ਬਣਾਉਣ ਦੀ ਫ੍ਰੀ ਆਫ ਕਾਸਟ ਟ੍ਰੇਨਿੰਗ ਦੇਣਗੇ। ਇਸ ਜਿਹੜੇ ਇੰਸਟੀਚਿਊਟ 'ਚ ਅਸੀਂ ਆਏ ਆ, ਸ਼੍ਰੀਮਾਨ ਇੰਦਰ ਸੱਖੜੀ ਜੀ ਨਾਲ ਥੋੜੇ ਦਿਨ ਪਹਿਲਾਂ ਆਪਣੀ ਗੱਲ ਹੋਈ। ਇਹਨਾਂ ਦੇ ਅੱਗੇ ਮੈਂ ਸੁਝਾਅ ਰੱਖਿਆ ਕਿ ਕਿਉਂ ਨਾ ਤੁਹਾਡੇ ਇੱਥੇ ਇੱਕ ਪ੍ਰੋਗਰਾਮ ਕਰ ਲਿਆ ਜਾਏ, ਤੇ ਇਹਨਾਂ ਨੇ ਉਸੇ ਵੇਲੇ ਕਿਹਾ, ਕਿਉਂ ਨਹੀਂ, ਤੁਸੀਂ ਕਰੋ। ਯਾਨੀ ਕਿ ਇਹਨਾਂ ਦੇ ਜਿਹੜਾ ਇਹਨਾਂ ਦੇ ਲਾਗੇ ਆਂਦਾ, ਇਹਨਾਂ ਨਾਲ ਗੱਲ ਕਰਦਾ ਹੈ, ਤੇ ਇਹਨਾਂ ਦਾ ਜਿਹੜਾ ਵਿਜ਼ਨ ਹੈ ਸਮਾਜ ਨੂੰ ਠੀਕ ਕਰਨ ਦਾ, ਉਹ ਕਿਤੇ ਵੱਧ ਹੈ। ਜੇ ਇਹਨਾਂ ਦਾ ਇਹ ਇੰਸਟੀਚਿਊਟ ਹੈ ਤੇ ਇੰਸਟੀਚਿਊਟ ਦੇ ਅੰਦਰ ਇਹੋ ਜਿਹੇ ਕੋਰਸਸ ਲੈ ਕੇ ਆਏ ਨੇ ਜਿਹੜੇ ਸਾਡੇ ਪੂਰੇ ਇਲਾਕੇ 'ਚ ਹੀ ਹੈ ਨਹੀਂ। ਰੇਡੀਓਗ੍ਰਾਫੀ ਦਾ ਕੋਰਸ ਹੈ, ਐਕਸਰੇ ਵਗੈਰਾ, ਆਪਣਾ ਕੰਮ ਖੋਲ ਸਕਦੀ ਹੋ, ਗਵਰਨਮੈਂਟ ਜੌਬ ਮਿਲ ਸਕਦੀ ਹੈ। ਇਹਦੇ ਤੋਂ ਇਲਾਵਾ ਇਹਨਾਂ ਕੋਲ ਉਹ ਜਿਹੜਾ ਸਾਡਾ ਬੀਐਸਸੀ ਲੈਬ ਟੈਕਨੋਲੋਜੀ ਦਾ ਕੋਰਸ ਹੈ, ਲੈਬ ਟੈਕਨੋਲੋਜੀ ਦੇ ਡਿਪਲੋਮੇ ਤੇ ਸੁਣੇ ਹੈ, ਪਰ ਬੀਐਸਸੀ ਪਹਿਲੀ ਇੱਥੇ ਹੈ।
ਇਹਦੇ ਤੋਂ ਇਲਾਵਾ ਆਪਰੇਸ਼ਨ ਥੀਏਟਰ ਜਿਹੜੇ ਅਟੈਂਡੈਂਟ ਹੁੰਦੇ ਨੇ, ਆਪਰੇਸ਼ਨ ਥੀਏਟਰ ਨੂੰ ਪੂਰਾ ਮੈਨੇਜ ਕਰਦੇ ਨੇ, ਉਹ ਇਹ ਕੋਰਸ ਲੈ ਕੇ ਆਏ ਨੇ। ਬੀਕਾਮ ਪ੍ਰੋਫੈਸ਼ਨਲ ਦਾ ਕੋਰਸ ਲੈ ਕੇ ਆਏ ਨੇ। ਤੇ ਇਹਨਾਂ ਨੂੰ ਜਦੋਂ ਗੱਲਬਾਤ ਕੀਤੀ ਆਪਾਂ ਨੇ, ਤੇ ਇਹਨਾਂ ਨੇ ਦੱਸਿਆ, ਮੇਰਾ ਵਿਜ਼ਨ ਹੈ ਕਿ ਜਿਹੜੇ ਬਟਾਲੇ ਏਰੀਏ ਦੇ ਬੱਚੇ ਨੇ, ਇਹ ਸੈਲਫ ਅਰਨਿੰਗ ਦੇ ਤੌਰ ਤੇ ਆਪਣਾ ਜ਼ਿੰਦਗੀ ਦਾ ਟੀਚਾ ਰੱਖਣ ਕਿ ਮੈਂ ਆਪਣਾ ਕੰਮ ਕਰਨਾ ਹੈ, ਨੌਕਰੀ ਦੇ ਪਿੱਛੇ ਨਹੀਂ ਭੱਜਣਾ। ਹੁਣ ਵੀ ਬੱਚਿਓ, ਜਿਹੜੀਆਂ ਨੌਕਰੀਆਂ ਹੁਣ ਉਹ ਸਰਕਾਰੀ ਨੌਕਰੀ ਨਹੀਂ ਰਹਿ ਗਈ ਜਦੋਂ ਅਸੀਂ ਸੋਚਦੇ ਕਿ ਸਾਨੂੰ ਪੈਨਸ਼ਨ ਮਿਲੇਗੀ। ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੇ ਲੋਕ ਸਰਕਾਰੀ ਨੌਕਰੀ 'ਚ ਆਉਂਦੇ ਨੇ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲਦੀ। ਕੰਟਰੀਬਿਊਸ਼ਨ ਕੰਟਰੀਬਿਊਟਰੀ ਪੈਨਸ਼ਨ ਸਕੀਮ ਹੈ, ਜਿਹਦਾ ਸਾਨੂੰ ਜ਼ਿਆਦਾ ਲਾਭ ਨਹੀਂ ਮਿਲਦਾ। ਔਰ ਨੌਕਰੀ ਦੇ ਅੰਦਰ ਇੱਕ ਸਾਡੀ ਲਿਮਟਿਡ ਜਿਹੜੀ ਅਰਨਿੰਗ ਰਹਿੰਦੀ ਹੈ। ਜ਼ਿੰਦਗੀ ਦੇ ਅੰਦਰ ਜੇ ਤੁਹਾਡੇ ਵੱਡੇ ਸੁਪਨੇ ਨੇ, ਤੁਸੀਂ ਕੁਝ ਜ਼ਿਆਦਾ ਮੁਕਾਮ ਨੂੰ ਵੱਡੇ ਲੈਵਲ ਤੇ ਹਾਸਲ ਕਰਨਾ ਚਾਹੁੰਦੇ ਹੋ, ਤੇ ਉਸ ਚੀਜ਼ ਦੀ ਪੂਰਤੀ ਦੇ ਲਈ ਨੌਕਰੀ ਕਦੀ ਤੁਹਾਡਾ ਸਾਥ ਨਹੀਂ ਦੇਗੀ। ਜਦੋਂ ਵੀ ਤੁਸੀਂ ਅੱਗੇ ਸਮਾਜ ਨੂੰ ਲੀਡ ਕਰਨ ਵਾਲੇ ਬੰਦਿਆਂ ਦੀ ਸੂਚੀ ਬਣਾਓਗੇ, ਤਾਂ ਉਹਦੇ ਵਿੱਚ ਤੁਹਾਨੂੰ ਵੱਡੇ ਵੱਡੇ ਬਿਜ਼ਨਸਮੈਨ ਮਿਲਣਗੇ, ਕਾਰੋਬਾਰੀ ਮਿਲਣਗੇ, ਇੰਡਸਟਰੀਅਲਿਸਟ ਮਿਲਣਗੇ। ਨੌਕਰੀ ਵਾਲਾ ਕੇਵਲ ਮਾਤਰ ਆਪਣੀ ਇੱਕ ਲਿਮਟਿਡ ਆਯੂ ਤੱਕ, ਲਿਮਟਿਡ ਇਨਕਮ ਦੇ ਵਿੱਚ ਗੁਜ਼ਾਰਾ ਕਰਕੇ ਆਪਣੇ ਬੱਚਿਆਂ ਨੂੰ ਕੇਵਲ ਮਾਤਰ ਪੜ੍ਹਾਉਣ ਤੱਕ ਜਾਂ ਵੱਧ ਤੋਂ ਵੱਧ ਇੱਕ ਛੋਟਾ ਘਰ ਬਣਾਉਣ ਤੱਕ ਸੀਮਤ ਰਹਿ ਜਾਂਦਾ ਹੈ, ਜਦੋਂ ਕਿ ਕਾਰੋਬਾਰੀ ਬਹੁਤ ਅੱਗੇ ਵੀ ਵੱਧ ਸਕਦਾ ਹੈ। ਸੋ ਇਹੋ ਜਿਹੇ ਇੰਸਟੀਚਿਊਟ ਦਾ ਤੁਸੀਂ ਸਾਰੇ ਫਾਇਦਾ ਲੈ ਸਕਦੇ ਹੋ। ਪਰਿਆਵਰਨ ਸੰਰਕਸ਼ਣ ਗਤੀਵਿਧੀ ਦੇ ਵਿੱਚ ਇੱਕ ਨਵਾਂ ਕਨਸੈਪਟ ਹੈ ਸਾਡਾ ਈਕੋ ਆਰਮੀ। ਬੱਚਿਆਂ ਦੀ ਐਨਵਾਇਰਮੈਂਟ ਨੂੰ ਲੈ ਕੇ ਇੱਕ ਆਰਮੀ ਤਿਆਰ ਕਰਨੀ, ਇੱਕ ਗਰੁੱਪ ਤਿਆਰ ਕਰਨਾ, ਜਿਹੜਾ ਸਮੇਂ-ਸਮੇਂ ਤੇ ਸਮਾਜ ਨੂੰ ਸਾਡੇ ਨਾਲ ਲਾ ਕੇ ਸਮਝਾਉਂਦਾ ਰਹੇ ਕਿ ਐਨਵਾਇਰਮੈਂਟ ਨੂੰ ਕਿੱਦਾਂ ਹੀ ਸਾਰਿਆਂ ਨੇ ਬਚਾਉਣਾ ਹੈ, ਉਹਦੀ ਰੱਖਿਆ ਕਰਨੀ ਹੈ। ਉਸ ਬੱਚਿਆਂ ਦੇ ਅਸੀਂ ਨਾਂ ਤੇ ਤੁਹਾਡੇ ਕੋਲ ਲਏ ਨੇ, ਤੁਹਾਡੇ ਸਕੂਲਾਂ 'ਚ ਗੱਲ ਕਰਕੇ ਇਹਦੇ ਉੱਤੇ ਹੋਰ ਵੀ ਕੰਮ ਕਰਾਂਗੇ। ਸੋ ਮੈਂ ਅਖੀਰ ਦੇ ਵਿੱਚ ਇਸ ਇੰਸਟੀਚਿਊਟ ਦਾ, ਜਿੰਨੇ ਸਾਡੇ ਗੈਸਟ ਸਾਹਿਬਾਨ ਆਏ ਨੇ, ਜਿੰਨੇ ਸਕੂਲਾਂ ਤੋਂ ਸਾਡੇ ਟੀਚਰ ਸਾਹਿਬਾਨ ਆਏ ਨੇ, ਬੱਚੇ ਆਏ ਨੇ, ਉਹਨਾਂ ਦੀਆਂ ਮੈਨੇਜਮੈਂਟਾਂ ਨਾਲ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਦਾ ਦਿਲੀ ਧੰਨਵਾਦੀ ਹਾਂ ਕਿ ਸਾਡੇ ਸੱਦੇ ਦੇ ਉੱਤੇ ਅੱਜ ਚੰਗੀ ਗਿਣਤੀ ਦੇ ਵਿੱਚ ਜਿੱਥੇ ਵਿਦਿਆਰਥੀਆਂ ਨੇ ਭਾਗ ਲਿਆ, ਉੱਥੇ ਸਾਡੇ ਮਹਾਨੁਭਾਵਾਂ ਨੇ, ਸ਼ਹਿਰ ਦੇ ਸਿਰ ਕੱਢ ਜਿਹੜੇ ਸਾਡੇ ਆਗੂ ਨੇ, ਉਹਨਾਂ ਨੇ ਵੀ ਇੱਥੇ ਆ ਕੇ ਸਾਨੂੰ ਆਪਣਾ ਆਸ਼ੀਰਵਾਦ ਦਿੱਤਾ ਹੈ। ਤੇ ਮੈਂ ਉਮੀਦ ਕਰਦਾ ਕਿ ਬਟਾਲੇ ਦੀ ਸਮੱਸਿਆ, ਦੁਨੀਆ ਦੀ ਸਮੱਸਿਆ, ਵਿਸ਼ਵ ਦੀ ਸਮੱਸਿਆ ਜਿਹੜੀ ਵੇਸਟੇਜ ਹੈ, ਐਨਵਾਇਰਮੈਂਟ ਦੀ ਰਾਖੀ ਨਹੀਂ ਹੋ ਪਾ ਰਹੀ, ਉਹਨੂੰ ਬਚਾਇਆ ਨਹੀਂ ਜਾ ਰਿਹਾ, ਉਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਮਿਲ ਬੈਠ ਕੇ ਇਹਦੇ ਤੋਂ ਵੀ ਅੱਗੇ ਹੋਰ ਵਧੀਆ ਕੰਮ ਕਰਨ ਦਾ ਉਪਰਾਲਾ ਕਰਾਂਗੇ। ਧੰਨਵਾਦ।